ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਗੱਲ ਕਰਨੀ ਸੀ, ਤਿੰਨ ਬਹੁਤ ਜ਼ਰੂਰੀ ਮੁੱਦੇ ਨੇ। ਇੱਕ ਡੀਲਿਮਿਟੇਸ਼ਨ, ਮੀਨ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਜੋ ਲੋਕ ਸਭਾ ਦੀਆਂ ਸੀਟਾਂ ਵਧਣਗੀਆਂ, ਉਹਦੇ ਬਾਰੇ। ਇੱਕ ਗੱਲ ਹੈਗੀ ਹੈ ਜੋ ਐਜੂਕੇਸ਼ਨ ਪਾਲਿਸੀ ਦਾ ਜੋ ਮਸਲਾ ਚੱਲ ਰਿਹਾ CBSE ਵਾਲਾ, ਪੰਜਾਬੀ ਨੂੰ ਮਾਈਨਸ ਕਰਨ ਵਾਲਾ, ਔਰ ਇੱਕ ਹੈਗੀ ਹੈ ਜਿਹੜਾ ਲੋਕਤੰਤਰਿਕ ਜਿਹੜੀਆਂ ਚੀਜ਼ਾਂ ਦਾ ਘਾਣ ਹੋ ਰਿਹਾ ਪੰਜਾਬ 'ਚ। ਇੱਕ ਲੋਕ ਆਵਾਜ਼ ਟੀਵੀ ਆ, ਉਹਦੇ ਪੱਤਰਕਾਰ ਨੇ ਮਨਿੰਦਰਜੀਤ ਸਿੰਘ ਸਿੱਧੂ ਹੋਰੀਂ, ਉਹਨਾਂ ਤੇ ਜੋ FIR ਕੀਤੀ ਗਈ ਹੈ ਉਹਦੇ ਮੁਤੱਲਕ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਡੀਲਿਮਿਟੇਸ਼ਨ ਦੀ। ਇਹ ਕੀ ਹੈ? ਇਹ ਹਿੰਦੁਸਤਾਨ 'ਚ ਇੱਕ ਰਿਵਾਜ ਸੀ, ਪਹਿਲਾਂ 10 ਸਾਲਾਂ ਬਾਅਦ ਸੀਟਾਂ ਵਧਾ ਦਿੱਤੀਆਂ ਜਾਂਦੀਆਂ ਸੀ ਪਾਪੂਲੇਸ਼ਨ ਦੇ ਹਿਸਾਬ ਨਾਲ। ਫਿਰ ਹਿੰਦੁਸਤਾਨ ਦਾ ਇੱਕ ਮਸਲਾ ਆ ਗਿਆ ਕਿ ਯਾਰ, ਪਾਪੂਲੇਸ਼ਨ ਤੇ ਕੰਟਰੋਲ ਕਰਨਾ ਹੈ। ਤਾਂ ਕੰਟਰੋਲ ਕਰਨ ਦੇ ਮਾਮਲੇ 'ਚ ਬਹੁਤ ਸਾਰੇ ਸਟੇਟ ਜੋ ਐਜੂਕੇਟਿਡ ਸਟੇਟ ਸੀ ਜਾਂ ਲੋਕ ਅਵੇਅਰ ਸੀ ਔਰ ਦੇਸ਼ ਦੀ ਕਾਲ ਤੇ ਉਹਨਾਂ ਨੇ ਕੰਟਰੋਲ ਕੀਤਾ। ਤਾਂ ਫਿਰ 73 ਦੇ ਵਿੱਚ ਜੋ ਸਰਕਾਰ ਸੀ ਹਿੰਦੁਸਤਾਨ ਦੀ, ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਲੈ ਵੀ ਫਿਰ ਅਸੀਂ ਕਿਉਂਕਿ ਪਾਪੂਲੇਸ਼ਨ ਤੇ ਕੰਟਰੋਲ ਕਰਨਾ ਹੈ, ਤਾਂ ਅਸੀਂ ਉਹਨਾਂ ਨੂੰ ਪਨਿਸ਼ ਥੋੜ੍ਹੀ ਕਰਨਾ ਹੈ, ਉਹ ਤਾਂ ਬਲਕਿ ਉਹਨਾਂ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ, ਪਨਿਸ਼ ਥੋੜ੍ਹੀ ਕਰਨਾ। ਤਾਂ ਉਹਨਾਂ ਨੇ ਸੀਟਾਂ ਵਧਾਉਣ ਦੇ ਸਿਸਟਮ ਨੂੰ 84th ਜੋ ਕਨਸਟੀਟਿਊਸ਼ਨਲ ਇੱਕ ਸੈਕਸ਼ਨ ਲੈ ਕੇ ਆਂਦਾ ਔਰ ਉਹਦੇ 'ਚ ਫਰੀਜ਼ ਕਰਤਾ। ਫਿਰ ਇਹ 2001 ਦੇ ਵਿੱਚ ਵਾਰੀ ਆਈ। 2001 ਦੇ ਵਿੱਚ ਫਿਰ ਉਦੋਂ ਦੀ ਸਰਕਾਰ ਨੇ, ਮੈਨੂੰ ਲੱਗਦਾ ਵਾਜਪਾਈ ਜੀ ਦੀ ਸਰਕਾਰ ਸੀ, I think so, ਤਾਂ ਉਹਨਾਂ ਨੇ ਵੀ ਸੇਮ ਕੀਤਾ ਕਿ ਇਹਨੂੰ ਅਗਲੇ 25 ਸਾਲ ਲਈ ਵਧਾਤਾ ਫਿਰ ਤੋਂ। ਔਰ ਹੁਣ ਉਹਦੀ ਟਰਨ ਆ ਰਹੀ ਹੈ 2026 ਚ, ਜਦ ਕਿ ਹੁਣ ਦੀ ਸੈਂਟਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਤਾਂ ਸੀਟਾਂ ਵਧਾਵਾਂਗੇ। ਹੁਣ ਇਹਦਾ ਨੁਕਸਾਨ ਕੀ ਹੋਣਾ, ਜਿਹਦੇ ਬਾਰੇ ਸਾਡੀ ਸਟੇਟ ਗਵਰਨਮੈਂਟ ਬੋਲ ਨਹੀਂ ਰਹੀ ਗੀ। ਸਾਊਥ ਦੀਆਂ ਸਟੇਟਾਂ ਆਲਰੇਡੀ ਬੋਲ ਰਹੀਆਂ ਨੇ, ਜਦ ਕਿ ਇਹਨਾਂ ਨੂੰ ਬੋਲਣਾ ਚਾਹੀਦਾ। ਹੋਰ ਨੁਕਸਾਨ ਕੀ ਹੋਣਾ ਹੈ? ਜਿਵੇਂ ਕਿ ਯੂਪੀ ਦੀਆਂ ਸੀਟਾਂ, ਉੱਤਰ ਪ੍ਰਦੇਸ਼ ਦੀਆਂ 80 ਤੋਂ ਵੱਧ ਕੇ 143 ਹੋ ਜਾਣਗੀਆਂ। ਇਹ ਅਜੇ 2011 ਦੇ ਸੈਂਸਸ ਦੇ ਮੁਤਾਬਕ ਕਹਿ ਰਿਹਾ ਮੈਂ। ਤੇ ਪੰਜਾਬ ਦੀਆਂ ਸੀਟਾਂ 13 ਤੋਂ ਘਟ ਕੇ 12 ਹੋ ਜੂ, ਤੇ ਆਪਣਾ ਕੇਰਲਾ ਦੀਆਂ 20 ਦੀਆਂ 20 ਰਹਿ ਜਾਣਗੀਆਂ, ਜਿਵੇਂ ਕਿ ਤਾਮਿਲਨਾਡੂ ਦੀਆਂ 39 ਤੋਂ 49 ਹੋ ਜਾਣਗੀਆਂ। ਇਹੀ ਸਾਰੇ ਸਟੇਟਾਂ ਦਾ ਹੈ। ਜਦ ਕਿ ਤਾਮਿਲਨਾਡੂ ਨੇ ਸਭ ਤੋਂ ਪਹਿਲਾਂ ਬੋਲਣਾ ਸ਼ੁਰੂ ਕੀਤਾ, ਜਦ ਕਿ ਉਹਨਾਂ ਦੀਆਂ ਸੀਟਾਂ ਵਧ ਵੀ ਰਹੀਆਂ, ਕਿ ਇਹ ਗਲਤ ਹੈ। ਤਾਂ ਪੰਜਾਬ ਵਾਲੇ ਕਿਉਂ ਨਹੀਂ ਬੋਲ ਰਹੇ ਵੀ ਤੁਹਾਡਾ ਵੈਸੇ ਹੀ ਸੈਂਟਰ ਦੇ ਵਿੱਚ ਇਨਫਲੂਐਂਸ ਘੱਟ ਹੈ ਕਿ 13 ਸੀਟਾਂ ਨੇ, ਤੇ ਬਾਅਦ ਚ ਤਾਂ ਤੁਹਾਡੇ ਪੱਲੇ ਹੀ ਕੱਖ ਨਹੀਂ ਰਹਿਣਾ। ਸੀਟਾਂ ਹੋ ਜਾਣਗੀਆਂ 700 ਦੇ ਕਰੀਬ ਤੇ ਤੁਹਾਡੀਆਂ 12। ਹੁਣ ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ, ਹੋਮ ਮਿਨਿਸਟਰ ਸਾਹਿਬ ਨੇ, ਆਂਹਦੇ ਨਹੀਂ ਨਹੀਂ, ਘਟਾਵਾਂਗੇ ਨਹੀਂ ਕਿਸੇ ਦੀਆਂ, ਲੂਜ਼ ਨਹੀਂ ਕਰਾਂਗੇ। ਉਹ ਯਾਰ ਚੱਲ 12 ਨਹੀਂ ਤਾਂ 13 ਹੋ ਜਾਣਗੀਆਂ, ਤੇ ਨਾਲ ਦੇ ਪ੍ਰਦੇਸ਼ਾਂ ਦੀਆਂ ਕਿੰਨੀਆਂ ਕਿੰਨੀਆਂ ਹੋ ਜਾਣਗੀਆਂ? ਯੂਪੀ ਦੀਆਂ ਤੁਹਾਨੂੰ ਮੈਂ ਇੱਕ ਦੀਆਂ ਦੱਸੀਆਂ ਜੇ, ਸੇਮ ਰੇਸ਼ੋ ਨਾਲ, ਕਿਉਂਕਿ ਪਾਪੂਲੇਸ਼ਨ ਗਰੋਥ ਵਧੀ ਹੈ, ਬਿਹਾਰ ਦੀਆਂ ਵੀ ਵਧਣਗੀਆਂ ਤੇ ਬਾਕੀਆਂ ਦੀਆਂ ਵੀ ਵਧਣਗੀਆਂ। ਇਹ ਕੀ ਮਤਲਬ ਹੈ? ਅਸੀਂ ਜਨਸੰਖਿਆ ਤੇ ਕੰਟਰੋਲ ਕੀਤਾ, ਉਹਦੀ ਸਜ਼ਾ ਦਿੱਤੀ ਜਾ ਰਹੀ ਹੈ ਇਹ।
ਔਰ ਕੀ ਸਾਡੀ ਰਿਪਰੈਜ਼ੈਂਟੇਟਿਵ ਹੈ ਜਿਹੜੀ ਪੰਜਾਬ ਸਰਕਾਰ, ਇਹਦੇ ਤੇ ਬੋਲੂਗੀ ਨਹੀਂ? ਕਿਉਂ ਨਹੀਂ ਬੋਲ ਰਹੇ ਤੁਸੀਂ? ਇਹ ਸਭ ਤੋਂ ਜ਼ਰੂਰੀ ਮੁੱਦਾ ਹੈ। ਅੱਜ ਵੀ ਸਾਨੂੰ 50 ਲੱਖ ਕਰੋੜ ਦਾ ਐਕਸਪੈਂਡੀਚਰ ਹੈ ਸੈਂਟਰ ਗਵਰਨਮੈਂਟ ਦੇ ਬਿੱਲ 'ਚ, ਪੰਜਾਬ ਨੂੰ ਕੀ ਦਿੱਤਾ ਹੈ? ਜ਼ੀਰੋ। ਕਿਉਂ ਨਹੀਂ ਦਿੱਤਾ? ਕਿਉਂਕਿ ਤੁਹਾਡਾ ਉੱਥੇ ਰਿਪਰੈਜ਼ੈਂਟੇਸ਼ਨ ਛੋਟੀ ਹੈ, 13 ਹੈ, ਔਰ ਉਹ 13 ਬੋਲਦੇ ਵੀ ਨਹੀਂ। ਚਲੋ ਹੁਣ ਥੋੜਾ ਜਿਹਾ ਰੌਲਾ ਪਾਇਆ ਸੀ ਤਾਂ ਬੋਲਣ ਲੱਗ ਗਏ ਆ ਮਾੜਾ ਮੋਟਾ, ਉਹ ਵੀ ਆਪਦੀ ਪਾਰਟੀ ਵੱਲੋਂ ਨਹੀਂ ਬੋਲਦੇ, ਪ੍ਰਾਈਵੇਟ ਇੰਡੀਵਿਜੂਅਲ ਹੋ ਕੇ ਬੋਲੀ ਜਾਂਦੇ ਨੇ। ਇੱਕ ਨਵਾਂ ਹੀ ਤਰੀਕਾ ਚਲਾਇਆ। ਆਹ ਡੀਲਿਮਿਟੇਸ਼ਨ ਦੇ ਵਿੱਚ ਬਾਕੀ ਰਹਿ ਗਈ। ਜੇ ਤੁਸੀਂ ਸੀਟਾਂ ਵਧਾਉਣੀਆਂ ਹੀ ਹੈ, ਕਿਉਂਕਿ ਤੁਸੀਂ ਰਿਪਰੈਜ਼ੈਂਟੇਸ਼ਨ ਵਧਾਉਣੀ ਹੈ, ਕਿਉਂਕਿ ਲੋਕਾਂ ਦੀ ਪਾਪੂਲੇਸ਼ਨ ਵਧ ਗਈ ਹੈ, ਤਾਂ ਜੋ ਸੀਟਾਂ ਦੀ ਰੇਸ਼ੋ ਹੈ ਆਲਰੇਡੀ, ਅਕੋਰਡਿੰਗ that ਵਧਾ ਦਿਓ। ਪਾਪੂਲੇਸ਼ਨ ਦੇ ਹਿਸਾਬ ਨਾਲ ਨਹੀਂ, ਹਰ ਸਟੇਟ ਦੀਆਂ ਸੀਟਾਂ ਦੇ ਹਿਸਾਬ ਨਾਲ ਉਹਨਾਂ ਦੀਆਂ ਸੀਟਾਂ ਵਧਾ ਦਿਓ। ਜਿਸ ਰੇਸ਼ੋ ਨਾਲ ਤੁਹਾਡੀਆਂ 143 ਯੂਪੀ ਦੀਆਂ ਹੋਣਗੀਆਂ, ਉਸੇ ਰੇਸ਼ੋ ਨਾਲ ਪੰਜਾਬ ਦੀਆਂ 13 ਤੋਂ ਵਧਾ ਦਿਓ। ਤੇ ਕਿਉਂ ਚ ਵੀ ਨੁਕਸਾਨ ਹੈ ਪੰਜਾਬ ਦਾ, ਪਰ ਚਲੋ ਆਹ ਕਰ ਲਓ। ਪਰ ਜੇ ਤੁਸੀਂ ਪਾਪੂਲੇਸ਼ਨ ਦੇ ਹਿਸਾਬ ਨਾਲ ਕਰੋਗੇ ਤਾਂ ਮਤਲਬ ਤੁਸੀਂ ਪਨਿਸ਼ ਕਰ ਰਹੇ ਹੋ ਕਿ ਅਸੀਂ ਇੱਕ ਚੰਗਾ ਕੰਮ ਕੀਤਾ। ਫਿਰ ਆ ਜੋ ਆ ਐਜੂਕੇਸ਼ਨ ਪਾਲਿਸੀ ਆ, ਸੀਬੀਐਸਈ ਨੇ ਹੁਣੇ ਕਿਹਾ ਸੀ ਕਿ ਪੰਜਾਬੀ ਵਿਸ਼ਾ ਬੰਦ ਕਰਾਂਗੇ। ਇਹਨਾਂ ਨੇ ਬੋਲਿਆ, ਆਪਣੇ ਹਰਜੋਤ ਬੈਂਸ ਹੋਰਾਂ ਨੇ, ਉਹਨਾਂ ਨੇ ਕਹਿਤਾ, ਨਹੀਂ ਨਹੀਂ ਜੀ, ਸੀਬੀਐਸਈ ਨੇ ਕਲੈਰੀਫਿਕੇਸ਼ਨ ਦਿੱਤੀ, ਨਹੀਂ ਨਹੀਂ ਨਹੀਂ, ਇਹ ਅਸੀਂ ਨਹੀਂ ਕਰ ਰਹੇ। ਜਦ ਕਿ ਇਹ ਟੈਸਟਿੰਗ ਪੁਆਇੰਟ ਹੁੰਦੇ ਆ, ਤੁਸੀਂ ਬੋਲਦੇ ਹੋ ਜਾਂ ਨਹੀਂ ਬੋਲਦੇ ਹੋ। ਪਰ ਮੈਂ ਬੈਂਸ ਸਾਹਿਬ ਨੂੰ ਪੁੱਛਣਾ ਚਾਹੂੰਗਾ ਤੇ ਮੁੱਖ ਮੰਤਰੀ ਸਾਹਿਬ ਨੂੰ ਤੇ ਇਹਨਾਂ ਦੀ ਪਾਰਟੀ ਨੂੰ, ਇਹਨਾਂ ਦੀ ਸਰਕਾਰ ਨੂੰ, ਇਹਨਾਂ ਦੇ ਐਜੂਕੇਸ਼ਨ ਸੈਕਟਰੀ ਨੂੰ ਵੀ, ਕਿ ਤੁਸੀਂ ਨਵੰਬਰ 2022 ਚ ਐਜੂਕੇਸ਼ਨ ਪਾਲਿਸੀ ਨੂੰ ਐਕਸੈਪਟ ਕਿਵੇਂ ਕਰ ਲਿਆ? ਕਿਸੇ ਸਦਰਨ ਸਟੇਟ ਨੇ ਉਹਨੂੰ ਐਕਸੈਪਟ ਨਹੀਂ ਕੀਤਾ, ਤੁਸੀਂ ਉਹਨੂੰ ਐਕਸੈਪਟ ਕਿਵੇਂ ਕਰ ਲਿਆ? ਕਿਉਂਕਿ ਐਜੂਕੇਸ਼ਨ ਅਸਲ 'ਚ ਸਟੇਟਾਂ ਦਾ ਅਧਿਕਾਰ ਸੀ, ਜਿਹੜਾ ਹੌਲੀ ਹੌਲੀ 1976 'ਚ, ਮੈਨੂੰ ਲੱਗਦਾ ਕਾਂਗਰਸ ਦੀ ਸਰਕਾਰ ਸੀ ਮਿਸਿਸ ਗਾਂਧੀ ਦੀ, ਇਹ ਇਹਨਾਂ ਨੇ ਸੈਂਟਰ ਵਾਲੇ ਪਾਸੇ ਪਾ ਲਿਆ। ਸੈਂਟਰ ਕੀ ਹੁੰਦਾ ਕਿ ਜਦੋਂ ਤੁਸੀਂ ਸੈਂਟਰ 'ਚ ਵੀ ਰੱਖਦੇ ਹੋ, ਕੰਕਰੀਟ ਬਣਾ ਕੇ ਰੱਖਦੇ ਹੋ ਕਿ ਸਟੇਟ ਵੀ ਬਣਾ ਸਕਦਾ, ਸੈਂਟਰ ਵੀ, ਤਾਂ ਉਹ ਸੈਂਟਰ ਦੀ ਮੰਨੀ ਜਾਂਦੀ ਹੈ ਗੱਲ, ਜੇ ਦੋਨਾਂ ਥਾਵਾਂ ਤੇ ਕਨਫਲਿਕਟ ਆ ਜੇ ਤਾਂ। ਤੁਸੀਂ ਇਹ ਕਿਵੇਂ ਅਲਾਉ ਕਰਤਾ ਵੀ? ਉਦੋਂ ਤੁਸੀਂ ਐਜੂਕੇਸ਼ਨ ਪਾਲਿਸੀ ਕਿਉਂ ਲਾਏ? ਉਹਦਾ ਹੀ ਹਿੱਸਾ ਨੇ ਇਹ ਸਾਰੀਆਂ ਗੱਲਾਂ। ਤਾਂ ਆਪਦੀ ਗੱਲ ਦੀ ਕੰਟਰਡਿਕਸ਼ਨ ਕਰ ਰਹੇ ਹੋ। ਇਹਦੇ ਬਾਰੇ ਸੋਚੋ ਜ਼ਰਾ। ਔਰ ਮੈਂ ਲੋਕਾਂ ਨੂੰ ਵੀ ਕਹੂੰਗਾ, ਇਹਨਾਂ ਨੂੰ ਰਿਐਕਟ ਕਰੋ। ਇੱਕ ਅਗਲੀ ਗੱਲ, ਆਪਣਾ ਮਨਿੰਦਰਜੀਤ ਸਿੰਘ ਸਿੱਧੂ ਹੋਰੀਂ ਆ, ਬੜੇ ਜਾਗਰਤ ਪੱਤਰਕਾਰ ਨੇ ਲੋਕ ਆਵਾਜ਼ ਟੀਵੀ ਵੱਲੋਂ। ਤੁਹਾਡੇ ਇੱਕ ਐਮਐਲਏ ਦੀ ਸ਼ਿਕਾਇਤ ਤੇ ਉਹਨਾਂ ਤੇ ਐਫਆਈਆਰ ਹੋ ਗਈ ਹੈ। ਮੈਂ ਤੁਹਾਨੂੰ ਮਾੜੀ ਜਿਹੀ ਕਾਨੂੰਨੀ ਪ੍ਰਕਿਰਿਆ ਬਾਰੇ ਦੱਸ ਦਿਆਂ ਪਹਿਲਾਂ। ਕਿਸੇ ਵੀ ਬੰਦੇ ਤੇ ਕਿਸੇ ਵੀ ਬੰਦੇ ਤੇ ਪਹਿਲਾਂ ਰਿਪੋਰਟ ਹੁੰਦੀ, ਨਾ ਕਿ ਕੋਈ ਜਘੰਨਯ ਅਪਰਾਧ ਹੋਵੇ, ਜਿਵੇਂ ਕਿ ਕਤਲ ਹੋ ਗਿਆ, ਸਾਰਿਆਂ ਨੂੰ ਪਤਾ, ਉਹਦੇ ਤੇ FIR ਜਲਦੀ ਹੋ ਜਾਂਦੀ ਹੈ। ਪਹਿਲਾਂ ਰਿਪੋਰਟ ਹੁੰਦੀ ਹੈ, ਫਿਰ ਉਸ ਬੰਦੇ ਦਾ ਪੱਖ ਜਾਣਿਆ ਜਾਂਦਾ ਹੈ, ਉਹਦਾ ਪੱਖ ਜਾਣਿਆ ਜਾਂਦਾ ਲਈ ਤੂੰ ਕੀ ਕੀਤਾ ਜਾਂ ਨਹੀਂ ਕੀਤਾ, ਉਹ ਤੋਂ ਪੁੱਛਿਆ ਜਾਂਦਾ। ਪੁਲਿਸ ਸੈਟੀਸਫਾਈ ਨਾ ਹੋਵੇ, ਫਿਰ FIR ਕਰਦੀ ਹੈ। ਤੁਸੀਂ ਉਹਨਾਂ ਦੇ MLA ਸਾਹਿਬ ਦੇ ਜਿਹੜੇ PA ਹੈ, ਉਹਨਾਂ ਨੇ ਰਿਪੋਰਟ ਕਰਾਈ ਤੇ ਰਿਪੋਰਟ ਦੇ ਨਾਲ ਹੀ ਤੁਸੀਂ FIR 'ਚ ਬਦਲਤੀ। ਇਹਨਾਂ ਦਾ ਤੁਸੀਂ ਪੱਖ ਹੀ ਨਹੀਂ ਜਾਣਿਆ। ਇਹ ਕਿਹੋ ਜਿਹਾ ਕਾਨੂੰਨ ਬਣਾ ਰਹੇ ਹੋ ਵੀ ਤੁਸੀਂ? ਔਰ ਹੈ ਕੀ ਹੈ? ਉਹ ਕਿਸੇ ਬੰਦੇ ਨੇ ਉਹਨਾਂ ਨੂੰ ਵੀਡੀਓ ਆਡੀਓ ਭੇਜੀ ਤੁਹਾਡੀ, ਤੁਹਾਨੂੰ ਉਹਨਾਂ ਨੇ ਫੋਨ ਕੀਤਾ MLA ਸਾਹਿਬ ਨੂੰ, ਤੁਸੀਂ ਉਹਨੂੰ ਰਿਪਲਾਈ ਨਹੀਂ ਕਰ ਰਹੇਗੇ, ਉਹਨਾਂ ਨੇ ਉਹ ਚਲਾਤੀ। ਤੁਸੀਂ ਆਪਦੀ ਆਵਾਜ਼ ਦੀ ਫੋਰੈਂਸਿਕ ਜਾਂਚ ਕਰਾ ਲਓ, ਜੇ ਤੁਹਾਡੀ ਉਹ ਆਵਾਜ਼ ਨਹੀਂ ਗੀ, ਕੇਸ ਕਰ ਦਿਓ। ਔਰ ਉਹਨਾਂ ਨੇ ਕੋਈ ਤੁਹਾਡਾ ਤਾਂ ਰਿਕਾਰਡ ਕੀਤਾ ਨਹੀਂ ਹੈ। ਮਨਿੰਦਰਜੀਤ ਸਿੱਧੂ ਹੋਰਾਂ ਨੇ ਤਾਂ ਤੁਹਾਡੀ ਆਵਾਜ਼ ਰਿਕਾਰਡ ਕਰਕੇ ਨਹੀਂ ਨਾ ਪਾਈ, ਜਿਹੜੀ ਕਿ ਗਲਤ ਹੈ। ਤੁਸੀਂ ਕਿਸੇ ਨੂੰ ਦੱਸੇ ਬਗੈਰ ਕਿਸੇ ਦੀ ਆਵਾਜ਼ ਰਿਕਾਰਡ ਨਹੀਂ ਕਰ ਸਕਦੇ, ਪਰ ਇਹ ਜਿਹਨੇ ਕੀਤੀ ਹੈ ਉਹਦੇ ਤੇ ਕਰੋ। ਤੁਸੀਂ ਸਿੱਧੂ ਹੋਰਾਂ ਤੇ ਕਿਉਂ ਕਰ ਰਹੇ ਹੋ? ਪੱਤਰਕਾਰ ਤੇ ਕਿਉਂ ਕਰ ਰਹੇ ਹੋ? ਪੱਤਰਕਾਰਤਾ ਚੌਥਾ ਸਤੰਭ ਹੈ ਤੇ ਉਸ ਸਤੰਭ ਦਾ ਹਾਲ ਕੀ ਕਰ ਰਹੇ ਹੋ? ਕੀ ਤੁਹਾਨੂੰ ਇਹ ਜਿਹੜਾ ਫ੍ਰੀ ਜਰਨਲਿਜ਼ਮ ਹੈ, ਇਹ ਚੰਗਾ ਨਹੀਂ ਲੱਗਦਾ? ਗਲਾ ਘੁੱਟਣਾ ਚਾਹੁੰਦੇ ਹੋ, ਜਿਵੇਂ ਕਿ ਤੁਸੀਂ ਘੁੱਟਿਆ ਹੋਇਆ ਬਹੁਤ ਸਾਰੀ ਪ੍ਰੈਸ ਦਾ। ਜੋ ਤੁਸੀਂ ਦਿੱਲੀ 'ਚ ਬੁਰਾ ਸਮਝਦੇ ਹੋ, ਉਹ ਇੱਥੇ ਖੁਦ ਕਰ ਰਹੇ ਹੋ ਆ ਕੇ ਪੰਜਾਬ 'ਚ। ਕੁਛ ਤਾਂ ਸੋਚੋ ਯਾਰ ਇਹਦੇ ਬਾਰੇ। ਖੈਰ, ਇਹਨਾਂ ਨੇ ਜੋ ਸੋਚਣਾ ਨਹੀਂ ਸੋਚਣਾ, ਮੈਂ ਲੋਕਾਂ ਨੂੰ ਕਹੂੰਗਾ ਰਿਐਕਟ ਕਰਿਆ ਕਰੋ। ਤੁਹਾਡੇ ਰਿਐਕਸ਼ਨ ਨਾਲ ਬਹੁਤ ਗੱਲ ਬਣਦੀ ਆ। ਹੁਣੇ ਜੇ ਕੱਲ ਇੱਕ ਘਟਨਾ ਹੋਈ ਸੀ ਰੋਪੜ ਦੇ ਵਿੱਚ, ਥਰਮਲ ਪਲਾਂਟ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਬਣਿਆ ਹੋਇਆ ਉਹ, ਉਹਦੇ ਅੰਦਰ ਆਪਣੇ ਕਿਸੇ ਪੰਜਾਬੀ ਵੀਰ ਨੂੰ, ਸਰਦਾਰ ਵੀਰ ਦੀ ਦਾੜ੍ਹੀ ਤੇ ਵਾਲਾਂ ਨੂੰ ਪੱਟਿਆ ਗਿਆ ਸੀ। ਉੱਥੇ ਸਾਡੇ ਵਹਿਣ ਗਰੁੱਪ ਦੇ ਬੰਦੇ ਵੀ ਬਹੁਤ ਗਏ ਨੇ ਔਰ ਬਹੁਤ ਸਾਰੇ ਲੋਕ ਆਮ ਵੀ ਆਏ ਸੀ। ਉੱਥੇ ਕੀ ਹੋਇਆ, ਉਹਦੀ ਡਿਟੇਲ ਅਸੀਂ ਤੁਹਾਨੂੰ ਪਾਵਾਂਗੇ ਕਿ ਕੀ ਕਰ ਸਕਦੀ ਆਮ ਜਨਤਾ ਔਰ ਕੀ ਕਰਵਾ ਸਕਦੀ ਹੈ ਸਰਕਾਰ ਤੋਂ। ਜਾਬਤੇ 'ਚ ਰਹਿ ਕੇ ਇਹਨਾਂ ਤੋਂ ਕਰਵਾਉਣਾ ਗਵਰਨਮੈਂਟ ਲੈਵਲ ਤੋਂ। ਅਸੀਂ ਲਾਅ ਐਂਡ ਆਰਡਰ ਹੱਥ 'ਚ ਨਹੀਂ ਲੈਣਾ, ਇਹਨਾਂ ਤੋਂ ਕਰਾਉਣਾ, ਪਰ ਕਿਵੇਂ ਕਰਾਵਾਂਗੇ ਉਹ ਦੱਸਿਆ, ਉਹਦੀ ਡਿਟੇਲ ਮੈਂ ਤੁਹਾਨੂੰ ਬਾਅਦ 'ਚ ਪਾਉਂਗਾ। ਸਤਿ ਸ਼੍ਰੀ ਅਕਾਲ ਜੀ।